ਪਾਠ ਦਸ, ਮੇਰਾ ਭਾਰਤ ਦੇਸ਼ ਮਹਾਨ। ਕੁੱਲ ਦੁਨੀਆ ਵਿੱਚ ਇਸ ਦੀ ਸ਼ਾਨ, ਮੇਰਾ ਭਾਰਤ ਦੇਸ਼ ਮਹਾਨ। ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡੇ ਵਸਣ ਭਾਈ ਭਾਈ। ਭਾਰਤ ਮਾਂ ਦੀ ਸਭ ਸੰਤਾਨ, ਮੇਰਾ ਭਾਰਤ ਦੇਸ਼ ਮਹਾਨ। ਜੰਗਲ ਬੇਲੇ ਉੱਚੇ ਪਰਬਤ, ਦਰਿਆਵਾਂ ਦੇ ਪਾਣੀ ਸ਼ਰਬਤ, ਸਭ ਦਾ ਕਰਦੇ ਨੇ ਕਲਿਆਣ, ਮੇਰਾ ਭਾਰਤ ਦੇਸ਼ ਮਹਾਨ। ਗੁਰੂਆਂ ਪੀਰਾਂ ਦੇ ਉਪਦੇਸ਼ ਰਹਿੰਦੇ ਸਾਡੇ ਨਾਲ ਹਮੇਸ਼, ਜੀਣਾ ਕਰ ਦਿੰਦੇ ਆਸਾਨ, ਮੇਰਾ ਭਾਰਤ ਦੇਸ਼ ਮਹਾਨ। ਖੁਸ਼ੀਆਂ ਤੇ ਖੁਸ਼ਹਾਲੀ ਹੋਵੇ, ਹਰ ਪਾਸੇ ਹਰਿਆਲੀ ਹੋਵੇ, ਇਹੋ ਮੇਰਾ ਹੈ ਅਰਮਾਨ, ਮੇਰਾ ਭਾਰਤ ਦੇਸ਼ ਮਹਾਨ। ਜੇ ਕੋਈ ਇਸ ਨੂੰ ਦੇਖੇ ਵੈਰੀ, ਕਰਕੇ ਅੱਖ ਕੋਈ ਜੇ ਕੈਰੀ, ਜੀਵਨ ਕਰ ਦੇਵਾਂ ਕੁਰਬਾਨ, ਮੇਰਾ ਭਾਰਤ ਦੇਸ਼ ਮਹਾਨ। ਫਲ ਫੁੱਲ ਇਸ ਦੇ ਮਿੱਠੇ ਮੇਵੇ, ਸੇਵਾ ਦੇ ਮੁੱਲ ਸਭ ਨੂੰ ਦੇਵੇ, ਚਾਹੇ ਨਿਰਧਨ ਜਾਂ ਧਨਵਾਨ, ਮੇਰਾ ਭਾਰਤ ਦੇਸ਼ ਮਹਾਨ।